ਤੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਆ ਨਸ਼ੇ ਨੂੰ ਠੱਲ ਪਾਉਣ ਵਾਸਤੇ ਸਪੈਸ਼ਲ ਮੁਹਿੰਮ ਚਲਾਈ ਹੈ ਨਵੇਂ ਸਾਲ ਦੇ ਵਿੱਚ। ਤੇ ਉਸ ਮੁਹਿੰਮ ਨੂੰ ਜਿਹੜਾ ਅਸੀਂ ਗਸ਼ਤ ਕਰਦੇ ਹੋਏ ਸਾਡੇ ਏਐਸਆਈ ਕੁਲਦੀਪ ਸਿੰਘ ਪੁਰਾਣਾ ਪੁਲ ਵਾਲੇ ਪਾਸੇ ਨੂੰ ਜਾ ਰਿਹਾ ਸੀ ਤੇ ਉਧਰੋਂ ਇਹ ਤੁਰਿਆ ਆ ਰਿਹਾ ਸੀ ਬੰਦਾ, ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਤੇ ਖਿਸਕਣ ਲੱਗਾ, ਜਿਹਨੂੰ ਸਾਥੀ ਕਰਮਚਾਰੀਆਂ ਨੇ ਕਾਬੂ ਨਾ ਕਰਕੇ, ਮਦਦ ਨਾਲ ਕਾਬੂ ਕਰਕੇ ਇਹਦੇ ਕੋਲ ਪੰਜਾਹ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਰਿਮਾਂਡ ਲਿਆ ਜਾਏਗਾ। ਅੱਗੇ ਕੁਝ ਹੋਰ ਜਿਹੜੀ ਆਸਾਰ ਰਿਕਵਰੀ ਦੇ ਹੋ ਸਕਦਾ ਹੋ ਸਕਦਾ।
ਇਹਨਾਂ ਦਾ ਰਿਕਾਰਡ ਕੀ ਹੈ?
ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਪਹਿਲਾਂ ਸਿਟੀ ਫਗਵਾੜੇ ਕਪੂਰਥਲੇ 'ਚ ਹੀ ਆ, ਤੇ ਅਜੇ ਦੇਖਦੇ ਹਾਂ ਕਿ ਰਿਮਾਂਡ ਲੈਣ ਤੋਂ ਬਾਅਦ ਕੀ ਹੁੰਦਾ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਔਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਪੰਜਾਬ ਜਿਹੜੀ ਪੁਲਿਸ ਆ, ਲਗਾਤਾਰ ਇਹ ਉਹ ਜਿਹੜੀਆਂ ਅ, ਮੁਹਿੰਮ ਤੇ ਕੰਮ ਕਰ ਰਹੀ ਹੈ, ਤੇ ਕੀ ਲੋਕ ਜਿਹੜੇ ਆ, ਕੁਝ ਨੌਜਵਾਨ ਹਜੇ ਵੀ ਸਮਝ ਨਹੀਂ ਰਹੇ?
ਦੇਖੋ, ਸਾਡੇ ਡੀਜੀਪੀ ਸਾਹਿਬ, ਡੀਆਈ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅਮ, ਹਰ ਰੋਜ਼ ਜਿਹੜੀਆਂ ਮੀਟਿੰਗਾਂ ਕਰਕੇ ਜਿਹੜੀਆਂ ਦਿਸ਼ਾ ਨਿਰਦੇਸ਼ ਸਾਨੂੰ ਦਿੱਤੇ ਜਾਂਦੇ ਆ ਕਿ ਲੋਕਾਂ ਨੂੰ ਅ, ਵੱਧ ਤੋਂ ਵੱਧ ਜਾਗਰੂਕ ਕਰੋ, ਤੇ ਸਾਡੇ ਵੱਲੋਂ ਡੇਲੀ ਜਿਹੜਾ ਉਹ ਡਰੱਗ ਸੈਮੀਨਾਰ ਲਗਾਏ ਜਾਂਦੇ ਆ। ਸਾਰੇ ਪੰਜਾਬ 'ਚ ਤਕਰੀਬਨ ਹੈਗਾ, ਸਾਡੇ ਕਪੂਰਥਲੇ 'ਚ ਹਰ ਥਾਣੇ ਵਾਜ ਹਰ ਰੋਜ਼ ਡਰੱਗ ਸੈਮੀਨਾਰ ਲਾਇਆ ਜਾਂਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਨਸ਼ਿਆਂ ਤੋਂ, ਕ- ਨਸ਼ੇ ਦੀਆਂ ਕੁਰੀਤੀਆਂ ਤੋਂ ਸਮਝਾਉਣ ਦੀ, ਔਰ ਬੱਚੇ ਸਮਝ ਵੀ ਰਹੇ ਆ। ਇਹਦੇ 'ਚ ਕਾਫੀ ਜਿਹੜਾ ਇਹਦਾ, ਅ, ਜਿਹੜਾ ਸਾਨੂੰ ਯੋਗਦਾਨ ਮਿਲ ਰਿਹਾ।